ਹਾਂਜੀ ਸਰ।
ਅੱਜ ਦੀ ਮਹੀਨਾਵਾਰ ਮੀਟਿੰਗ ਹੈ ਜਿਹੜੀ ਵੈਦ ਧੰਨਾਮਲ ਗੋਇਲ ਦੇ ਨਿਰਦੇਸ਼ਾਂ ਮੁਤਾਬਕ ਅਤੇ ਜ਼ਿਲ੍ਹਾ ਪ੍ਰਧਾਨ ਰਾਜਕਿਸ਼ਨ ਜੋਸ਼ਨ ਦੀ ਰਹਿਨੁਮਾਈ ਹੇਠ ਅਤੇ ਬਲਾਕ ਪ੍ਰਧਾਨ ਡਾਕਟਰ ਮਹਿੰਦਰ ਸਿੰਘ ਦੀ ਦੇਖ ਰੇਖ ਹੋਈ। ਇਸ ਮੀਟਿੰਗ ਵਿੱਚ ਅੱਜ ਵਿਸ਼ੇਸ਼ ਮੁੱਦਾ ਸੀਗਾ ਕਿ ਜਿਹੜੇ ਦੂਜਾ ਮੈਡੀਕਲ ਪ੍ਰੈਕਟੀਸ਼ਨਰ ਨਸ਼ੇ ਦੇ ਤੌਰ ਤੇ ਵਿਸ਼ੇਸ਼ ਮੁੱਦਾ ਸੀਗਾ ਜੀ। ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਹਦਾਇਤ ਦਿੱਤੀ ਗਈ ਕਿ ਜੇ ਕੋਈ ਮੈਡੀਕਲ ਪ੍ਰੈਕਟੀਸ਼ਨਰ ਨਸ਼ਾ ਵੇਚਦਾ ਹੈ ਜਾਂ ਕੋਈ ਉਹ ਭਰੂਣ ਹੱਤਿਆ ਕਰਦਾ ਹੈ ਤੇ ਉਹਨਾਂ ਦੇ ਨਾਲ ਯੂਨੀਅਨ 1% ਵੀ ਨਹੀਂ ਖੜੂਗੀ ਤੇ ਹਰੇਕ ਹੀ ਡਾਕਟਰ ਸਾਥੀ ਇਸ ਕੰਮ ਤੋਂ ਗੁਰੇਜ਼ ਕਰੇ।
ਸਰ, ਅੱਗੇ ਆਉਣ ਵਾਲੀ ਤੁਹਾਡੀ ਕੋਈ ਪਲੈਨਿੰਗ ਜਾਂ ਕੋਈ ਕਿਸੇ ਤਰ੍ਹਾਂ ਕੋਈ ਜਥੇਬੰਦੀ ਦੇ ਬਾਰੇ ਕੋਈ ਗੱਲਬਾਤ?
ਆਉਣ ਵਾਲੀ ਪਲੈਨਿੰਗ ਇਹ ਆ ਜੀ, ਜੋ ਯੂਪੀ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈ, ਝੋਲਾ ਛਾਪ ਵਾਲਾ, ਅਸੀਂ ਉਹਨਾਂ ਦੇ ਸ਼ਬਦ ਜਿਹੜੇ ਕਹੇ ਨੇ, ਉਹਨਾਂ ਦੀ ਸਖਤ ਨਿੰਦਾ ਕਰਦੇ ਹਾਂ ਅਤੇ ਜੇਕਰ ਇਹੋ ਜਿਹੀਆਂ ਗੱਲਾਂ ਹਰਕਤਾਂ ਆਈਆਂ ਤੇ ਅਸੀਂ ਪੰਜਾਬ ਲੈਵਲ ਤੇ ਇਹਨਾਂ ਤੇ ਧਰਨਾ ਲਾਵਾਂਗੇ।
ਓਕੇ।
ਸਾਨੂੰ ਮਾਨਤਾ ਨਾ ਮਿਲਣ ਕਰਕੇ ਰਜਿਸਟ੍ਰੇਸ਼ਨ ਨਹੀਂ ਮਿਲ ਰਹੀ, ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ, ਉਹਦੇ ਲਈ ਅੱਜ ਵੀ ਧਰਨਾ ਸਾਡਾ ਬਟਾਲਾ 'ਚ ਬਰਕਰਾਰ ਹੈ।